ਬਾਲੀਵੁੱਡ ਅਦਾਕਾਰ salman khan ਦੇ ਕਾਤਿਲ ਦੀ ਸਾਜ਼ਿਸ਼ ਹੈ ਜਿਹੜੀ ਉਹ ਹਰਿਆਣਾ ਨਾਲ ਜੁੜੀ ਹੋਈ ਹੈ। ਭਵਾਨੀ ਦੇ ਸੀਏ ਸਟਾਫ ਦੋ ਅਤੇ ਨਵੀਂ mumbai police ਦੀ ਟੀਮ ਨੇ ਐਤਵਾਰ ਨੂੰ ਇੱਕ ਸੰਯੁਕਤ ਆਪਰੇਸ਼ਨ ਦੇ ਵਿੱਚ ਜਿਹੜਾ ਅਭਿਨੇਤਾ salman khan ਦੇ ਜਿਹੜੇ ਕਤਲ ਦੀ ਸਾਜ਼ਿਸ਼ ਕਰ ਰਹੇ ਸੀ, ਉਹਨਾਂ ਦੇ ਮਾਮਲੇ ਦੇ ਵਿੱਚ ਲੋੜੀਂਦੇ ਜਿਹੜਾ ਮੁਲਜ਼ਮ ਹੈ ਨੂੰ ਭਵਾਨੀ ਤੋਂ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਤੇ ਉਸ ਦੀ ਪਹਿਚਾਣ ਦੀਪਕ ਉਰਫ ਜੋਨੀ ਵਾਸੀ ਤਿਗਰਾਣਾ ਵਜੋਂ ਹੋਈ ਹੈ। ਉਸ ਨੂੰ ਅਗਲੀ ਕਾਰਵਾਈ ਦੇ ਲਈ ਜਿਹੜੀ ਨਵੀਂ ਪੁਲਿਸ ਨਵੀਂ ਮੁੰਬਈ ਦੀ ਪੁਲਿਸ ਹੈ, ਉਹਦੇ ਹਵਾਲੇ ਕਰ ਦਿੱਤਾ ਗਿਆ ਹੈ। ਭਵਾਨੀ ਦੀ ਜਿਹੜੀ ਸੀਏ ਸਟਾਫ ਦੋ ਦੇ ਇੰਚਾਰਜ ਇੰਸਪੈਕਟਰ ਰਵਿੰਦਰ ਕੁਮਾਰ ਨੇ ਦੱਸਿਆ ਕਿ ਪਨਵੇਲ ਸਿਟੀ ਨਵੀਂ ਮੁੰਬਈ ਥਾਣੇ ਵਿੱਚ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਅਭਿਨੇਤਾ salman khan ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਦੇ ਮਾਮਲੇ ਦੇ ਵਿੱਚ ਕੇਸ ਜਿਹੜਾ ਉਹ ਦਰਜ ਕੀਤਾ ਗਿਆ ਸੀ ਤੇ ਇਸ ਦੇ ਤਹਿਤ ਹੀ ਨਵੀਂ ਮੁੰਬਈ ਦੀ ਜਿਹੜੀ ਪੁਲਿਸ ਆ, ਉਹਨੇ salman khan ਦੀ ਹੱਤਿਆ ਨੂੰ ਸਾਜ਼ਿਸ਼ ਨੂੰ ਜਿਹੜੀ ਨਾਕਾਮ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਅਭਿਨੇਤਾ salman khan ਨੇ ਦੇ ਘਰ ਅਤੇ ਫਾਰਮ ਹਾਊਸ ਦੀ ਰੇਕੀ ਕਰਕੇ ਜਿਹੜੀ ਕਤਲ ਕਰਨ ਦੀ ਯੋਜਨਾ ਉਹ ਬਣਾਈ ਗਈ ਸੀ ਅਤੇ ਭਵਾਨੀ ਸੀਏ ਸਟਾਫ ਦੋ ਨੂੰ ਨਵੀਂ mumbai police ਤੋਂ ਜਿਹੜੀ ਹੈ ਸੂਚਨਾ ਮਿਲੀ ਸੀ ਅਤੇ ਭਵਾਨੀ ਦੇ ਪਿੰਡ ਤਿੰ ਜਿਹੜਾ ਤਿੰਗਾਨਾ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਹੱਤਿਆ ਦੀ ਜਿਹੜੀ ਸਾਜ਼ਿਸ਼ ਆ, ਉਹਦੇ ਵਿੱਚ ਵੀ ਭੂਮਿਕਾ ਸੀ। ਸੀਏ ਸਟਾਫ ਦੋ ਭਵਾਨੀ ਦੀ ਟੀਮ ਅਤੇ ਨਵੀਂ mumbai police ਦੀ ਸਾਂਝੀ ਟੀਮ ਨੇ ਅੱਜ ਰਾਤ ਭਵਾਨੀ ਤੋਂ ਇਸ ਮਾਮਲੇ ਵਿੱਚ ਇੱਕ ਮੁਲਜ਼ਮ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਹੈ। ਟੀਮ ਵੱਲੋਂ ਜਿਹੜਾ ਕਾਬੂ ਕੀਤਾ ਗਿਆ ਮੁਲਜ਼ਮ ਹੈ, ਉਹਦੀ ਪਛਾਣ ਦੀਪਕ ਉਰਫ ਜੋਨੀ ਪੁੱਤਰ ਹਵਾ ਸਿੰਘ ਵਾਸੀ ਤਿੰਗਦਾਣਾ ਵਜੋਂ ਹੋਈ ਹੈ। ਮੁਲਜ਼ਮ ਦੀਪਕ ਕਈ ਸਾਲਾਂ ਤੋਂ ਨਵੀਂ ਮੁੰਬਈ ਦੇ ਵਿੱਚ ਰਹਿੰਦਾ ਸੀ। ਉਹ ਉਹਨਾਂ ਦੋਸ਼ੀਆਂ ਦੇ ਸੰਪਰਕ ਦੇ ਵਿੱਚ ਸੀ ਜੋ ਕਿ salman khan ਦੇ ਘਰ ਦੀ ਰੇਕੀ ਕਰ ਰਹੇ ਸੀ ਤੇ ਉਹਦੀ ਜਿਹੜੀ ਹੱਤਿਆ ਕਰਨ ਦੇ ਲਈ ਸਾਜ਼ਿਸ਼ ਜਿਹੜੀ ਆ ਉਹ ਯੋਜਨਾ ਬਣਾ ਰਹੇ ਸੀ ਅਤੇ ਸਾਥੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਉਹ ਭੱਜ ਕੇ ਜਿਹੜਾ ਉਹ ਭਵਾਨੀ ਆ ਗਿਆ ਸੀ ਅਤੇ ਲੰਮੇ ਸਮੇਂ ਤੋਂ ਇੱਥੇ ਲੁਕਿਆ ਹੋਇਆ ਸੀ। mumbai police ਵੀ ਜਿਹੜੀ ਹੈ ਉਹ ਇਸ ਦਾ ਪਿੱਛਾ ਕਰਦੀ ਹੋਈ ਇੱਥੇ ਪਹੁੰਚ ਗਈ। ਜਿਹੜਾ ਦੋਸ਼ੀ ਦੀਪਕ ਹੈ, ਉਹਨੂੰ ਨਵੀਂ mumbai police ਦੇ ਜਿਹੜਾ ਹਵਾਲੇ ਕਰ ਦਿੱਤਾ ਗਿਆ ਹੈ।